ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜੀ ਤੁਹਾਨੂੰ ਦਿਖਾਉਣੇ ਆ, ਅਸੀਂ ਲਿਆਂਦੇ ਸੀਗੇ ਬੂਟੇ। ਦੇਖੋ, ਇੱਕ ਤਾਂ ਇਸ ਕਲਰ ਦਾ ਸੀਗਾ, ਦੇਖੋ ਇਹ ਵਾਲਾ ਤੇ ਇੱਕ ਇਹ ਵਾਲਾ ਦੇਖੋ। ਤੇ ਇਹ ਪਹਿਲਾਂ ਤਾਂ ਵੀ ਉਥੋਂ ਨਰਸਰੀ ਚੋਂ ਹੀ ਅਸੀਂ ਇਹ ਕਰਵਾ ਕੇ ਲਿਆਂਦੇ ਸੀਗੇ ਗਮਲਿਆਂ ਦੇ ਵਿੱਚ। ਤੇ ਹੁਣ ਨਾ ਦੇਖੋ ਵੀ ਇਹ ਇਸ ਤਰ੍ਹਾਂ ਹੋ ਗਿਆ। ਬੂਟਾ ਸੀਗਾ ਇਹ, ਦੋ ਕਲਰ ਸੀਗੇ ਇਹ 'ਚ, ਕਰੀਮ ਕਲਰ ਜਾਂ ਹਰਾ ਗ੍ਰੀਨ। ਦੇਖੋ ਇਹਦੇ ਪੱਤੇ ਆਏ ਹੋ ਗਏ। ਵੀ ਸਾਨੂੰ ਤਾਂ ਬਹੁਤੀ ਜਾਣਕਾਰੀ ਨਹੀਂ ਗੀ ਇਹਨਾਂ ਬਾਰੇ, ਤੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਸੀ। ਇਹ ਵੀ ਥੋੜ੍ਹਾ ਜਿਹਾ ਮੁਰਝਾ ਜੇ ਗਿਆ ਦੇਖੋ ਇਸ ਤਰ੍ਹਾਂ। ਵੀ ਇਹਦਾ ਕੀ ਹੱਲ ਕਰਗੇ ਅਸੀਂ। ਤੇ ਇੱਕ ਆਹ ਵਾਲੇ ਸੀਗੇ, ਇਹ ਇੱਕ ਦੇ ਵਿੱਚ ਹੀ ਚਾਰ ਸੀ ਇਹਦੇ ਵਿੱਚ, ਤੇ ਇਹ ਦੋ ਅਸੀਂ ਵੀ ਇੱਕ ਇਹਦੇ ਵਿੱਚ ਲਾ ਲਏ ਇਸ ਗਮਲੇ ਦੇ, ਇੱਕ ਇਹ 'ਚ ਲਾ ਲਿਆ। ਇਹਦੇ ਅਸੀਂ ਤਿੰਨ ਬਣਾ ਲਏ। ਦੇਖੋ ਦੋ ਇਹ 'ਚ ਲੱਗੇ ਹੋਏ ਆ, ਵੀ ਜੇ ਇਹ ਖਰਾਬ ਹੋ ਗਏ ਤਾਂ ਫਿਰ ਇਹ ਦੋ ਰਹਿ ਜਾਣਗੇ। ਦੇਖੋ ਇਹ 'ਚ ਦੋ ਹੈ, ਇਹ ਚਾਰ ਸੀਗੇ ਇਹ 'ਚ। ਇਹ ਅਸੀਂ ਆਪ ਘਰੇ ਉਹ ਕੀਤਾ ਵੀ ਲਾਏ ਆ ਗਮਲਿਆਂ ਦੇ ਵਿੱਚ। ਇਹ ਤਾਂ ਸਹੀ ਹੈ, ਇਹ ਤਾਂ ਪੱਤੇ ਦੇਖੋ ਇਹ ਪੱਤੇ ਕੱਢ ਰਿਹਾ, ਇਹ ਵੀ ਪੱਤੇ ਕੱਢ ਰਿਹਾ। ਦੇਖੋ ਇਹ ਲਾਏ ਬਗੈਰ, ਲਾਏ ਤੋਂ ਬਾਅਦ ਹੀ ਪੱਤੇ ਕੱਢੇ ਦੇਖੋ। ਤੇ ਪੱਤਾ ਤਾਂ ਇਹ ਵੀ ਕੱਢ ਰਿਹਾ ਦੇਖੋ। ਤੇ ਥੋੜ੍ਹਾ ਜਿਹਾ ਨਾ ਇਹ ਜਿਹੜਾ ਪਹਿਲਾਂ ਵਾਲੇ ਪੱਤੇ ਸੀ ਦੇਖੋ ਇਸ ਤਰ੍ਹਾਂ ਹੋ ਗਿਆ ਇੱਕ ਪੱਤਾ, ਤੇ ਇਹ ਦੋ ਪੱਤੇ, ਇਹਦੇ ਤਿੰਨ ਪੱਤੇ ਸੀਗੇ ਤੇ ਇੱਕ ਪੱਤਾ ਇਹ ਖਰਾਬ ਹੋ ਗਿਆ ਦੇਖੋ। ਤੇ ਪੱਤਾ ਇਹ ਵੀ ਕੱਢ ਰਿਹਾ ਦੇਖੋ। ਤੇ ਇਹ ਜਮਾਂ ਵੀ ਐਂ ਹੋ ਗਿਆ। ਤੇ ਇਹਦਾ ਤੁਸੀਂ ਕੋਈ ਹੱਲ ਦੱਸੋ ਸਾਨੂੰ ਵੀ ਇਹਦਾ ਕੀ ਹੱਲ ਕਰਕੇ। ਇੱਕ ਇਹ ਵਾਲਾ, ਇੱਕ ਇਹ ਵਾਲਾ ਦੇਖੋ, ਸਾਨੂੰ ਤਾਂ ਬਹੁਤਾ ਨਾਮ ਵੀ ਨਹੀਂ ਪਤਾ। ਦੇਖੋ ਇਹ ਵਾਲਾ ਹੈ, ਇਹਦੇ ਆ ਚਿੱਟਾ ਜਿਹਾ ਫੁੱਲ ਹੈ, ਪੱਤਾ ਤਾਂ ਇਹਦੇ ਵੀ ਆ ਕੱਢਿਆ ਹੋਇਆ ਸੀਗਾ ਦੇਖੋ। ਥੋੜ੍ਹੇ ਜਿਹਾ ਪੱਤੇ ਜਾਂ ਝੁਲਸੇ ਜਿਹੇ ਗਏ ਇਹਦੇ ਵੀ। ਆਹ ਸਾਡਾ ਮਨੀ ਪਲਾਂਟ ਹੈ, ਇੱਕ ਇੱਧਰ ਸਾਡਾ ਮਨੀ ਪਲਾਂਟ ਹੈ, ਇੱਕ ਇਹ ਵਾਲਾ ਮਨੀ ਪਲਾਂਟ ਹੈ। ਇਹਦੇ ਵੀ ਪੱਤੇ ਜੇ ਖਰਾਬ ਹੋ ਗਏ ਸੀ, ਹੁਣ ਤਾਂ ਇਹ ਸਹੀ ਹੋਣ ਲੱਗ ਗਿਆ ਖਰ। ਜਦੋਂ ਲਾਇਆ ਸੀਗਾ ਪਤਾ ਨਹੀਂ ਲਾਉਣ ਕਰਕੇ ਖਰਾਬ ਹੋ ਗਏ। ਇਹ ਤਾਂ ਵੈਸੇ ਸਹੀ ਪਿਆ, ਇਹਦੇ ਪੱਤੇ ਝੁਲਸੇ ਜਿਹੇ ਗਏ ਤੇ ਇਹਦੇ ਵੀ ਵਿੱਚ ਵਿੱਚ ਪੱਤੇ ਝੁਲਸੇ ਜਿਹੇ ਗਏ। ਤੇ ਦੇਖੋ ਜੀ ਇਹਦੇ ਪੱਤੇ ਝੁਲਸੇ ਜਿਹੇ ਗਏ ਦੇਖੋ। ਤੇ ਇਹਦੇ ਵਿੱਚ ਨਾ ਅਸੀਂ ਵੀ ਕੱਲ੍ਹ ਚਾਹ ਜਿਹੜੀ ਆਪਾਂ ਚਾਹ ਬਣਾਉਂਦੇ ਹਾਂ, ਤੇ ਉਹ ਚਾਹ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾਇਆ ਹੋਇਆ ਸੀ, ਤੇ ਉਹ ਪਾਈ ਹੈ ਚਮਚਾ ਚਮਚਾ ਸਾਰਿਆਂ 'ਚ ਕੱਲ੍ਹ ਮੈਂ। ਉਹ ਵੀ ਅਸੀਂ YouTube 'ਤੇ ਵੇਖੀ ਸੀਗੀ ਵੀ ਕਹਿੰਦੇ ਸੀ ਚਾਹ ਪਾ ਕੇ ਤੇ ਵੀ ਚਾਹ ਚੰਗਾ ਅਸਰ ਕਰਦੀ ਹੈ, ਦੇਖੋ ਕੀ ਅਸਰ ਕਰਦੀ ਹੈ। ਅਤੇ ਜੇ ਕੋਈ ਹੋਰ ਹੱਲ ਹੈ ਤਾਂ ਤੁਸੀਂ ਹੋਰ ਹੱਲ ਦੱਸੋ। ਇਹ ਬਹੁਤ ਸੋਹਣਾ ਸੀਗਾ, ਭਰਿਆ ਭਰਿਆ ਸੀਗਾ ਸਾਰੇ, ਦੇਖੋ ਇਹ ਮੁਰਝਾ ਗਏ ਇਹਦੇ ਪੱਤੇ, ਵਿੱਚ ਵਿੱਚ ਹੈਗੇ ਆ ਊਂ ਵਧੀਆ, ਥੋੜ੍ਹੇ ਰਹਿ ਗਏ ਵਧੀਆ ਤਾਂ। ਅਤੇ ਇਹਦੇ ਚਾਰ ਪੰਜ ਹੈਗੀਆਂ ਦੇਖੋ ਡੰਡੀਆਂ। ਅਤੇ ਵੀ ਜੇ ਕੱਟ ਕੇ ਵੀ ਲਾਉਣਾ ਹੋਵੇ, ਜੇ ਇਹਨੂੰ ਬਚਾਉਣਾ ਹੋਵੇ, ਕਿਵੇਂ ਲੱਗ ਸਕਦਾ, ਸਾਨੂੰ ਦੱਸਿਓ ਜ਼ਰੂਰ। ਇਹ ਤਾਂ ਪੱਤੇ ਸਹੀ ਪਏ ਆ, ਇਹਦੇ ਵਿੱਚ ਵਿੱਚ ਵੀ ਆ ਥੋੜ੍ਹੇ ਹੀ ਹੋਏ ਇਹਨਾਂ ਦੇ ਤਾਂ ਖਰਾਬ, ਇਹ ਤਾਂ ਆਹ ਚੰਗੀ ਤਰ੍ਹਾਂ ਹੀ ਸਹੀ ਪਿਆ ਅਤੇ ਇਹ ਵਾਲਾ ਵੀ ਸਹੀ ਪਿਆ। ਇੱਕ ਤਾਂ ਇਹ ਵਾਲਾ ਖਰਾਬ ਹੋ ਗਿਆ ਜ਼ਿਆਦਾ, ਇਹਦੇ ਇਸ ਤਰ੍ਹਾਂ ਪੱਤੇ ਸੀਗੇ ਦੇਖੋ, ਅਤੇ ਸਾਰੇ ਕਾਲੇ ਹੋ ਗਏ ਦੇਖੋ, ਇਹ ਗਰੀਨ ਅਤੇ ਕਰੀਮ ਕਲਰ ਸੀਗੇ। ਅਤੇ ਇਹਦਾ ਕੋਈ ਹੱਲ ਦੱਸੋ। ਚਾਹ ਅਸੀਂ ਸਾਰਿਆਂ 'ਚ ਇੱਕ ਚਮਚਾ ਚਮਚਾ ਪਾਇਆ, ਕੱਲ੍ਹ ਪਾਇਆ ਸਵੇਰੇ, ਚੌਵੀ ਘੰਟੇ ਹੋ ਗਏ ਇਹ 'ਚ। ਅਤੇ ਇਹ ਜ਼ਰੂਰ ਤੁਸੀਂ ਸਾਨੂੰ ਦੱਸੋ। ਅਤੇ ਅਸੀਂ ਇਹ ਸਪਰੇਅ ਅਤੇ ਪਾਣੀ ਦੀ ਜ਼ਰੂਰ ਛਿੜਕਦੇ ਹਾਂ ਰੋਜ਼ ਹੀ ਸੁਬਾਹ ਸ਼ਾਮ। ਇਹਦੇ ਨਾਲ ਦੇਖੋ ਪਾਣੀ ਛਿੜਕਦੇ ਹਾਂ ਅਸੀਂ ਪੱਤਿਆਂ ਦੇ ਉੱਤੇ, ਪੱਤੇ ਧੋਣੇ ਆ। ਆਹ ਸਹੀ ਪਿਆ, ਇਹਦੇ ਪੱਤੇ ਥੋੜ੍ਹੇ ਘੱਟ ਝੁਲਸੇ ਆ। ਅਤੇ ਸਾਨੂੰ ਇਹਦੀ ਜਾਣਕਾਰੀ ਦੱਸਿਓ ਜ਼ਰੂਰ ਕਿਰਪਾ ਕਰਕੇ, ਸਾਨੂੰ ਇਹਨਾਂ ਦੀ ਬਹੁਤ ਜਾਣਕਾਰੀ ਹੈ ਨਹੀਂ ਗੀ, ਅਤੇ ਕਿਤੇ ਸਾਡੇ ਪੌਦੇ ਨਾ ਖਰਾਬ ਹੋ ਜਾਣ ਇਹ। ਦੇਖੋ ਇਹਦਾ ਕੋਈ ਹੱਲ, ਇਹ ਬਚ ਸਕਦਾ ਕਿ ਨਹੀਂ ਬਚ ਸਕਦਾ? ਕਿ ਇੱਥੇ ਧੁੱਪ ਬਿਲਕੁਲ ਨਹੀਂ ਆਉਂਦੀ, ਕਿਸੇ ਵੇਲੇ ਨਹੀਂ ਆਉਂਦੀ, ਛਾਂ ਰਹਿੰਦੀ ਹੈ। ਪਹਿਲਾਂ ਅਸੀਂ ਅੰਦਰ ਰੱਖੇ ਸੀਗੇ, ਅਸੀਂ ਆਖਿਆ ਅੰਦਰ ਕਰਕੇ ਨਾ ਇਹ ਹੋ ਗਏ ਹੁਣ ਵੀ ਜਾਲੀ ਬੰਦ ਰਹਿੰਦੀ ਅਤੇ ਹਵਾ ਨਹੀਂ ਲੱਗਦੀ ਗੀ, ਹੁਣ ਤਾਂ ਜਾਲੀ ਖੁੱਲ੍ਹੀ ਹੁੰਦੀ ਸੀਗੀ, ਪਰ ਫਿਰ ਅਸੀਂ ਬਾਹਰ ਕੱਢ ਤੇ, ਬਾਹਰ ਕੱਢੇ ਕਈ ਦਿਨ ਹੋ ਗਏ ਹੁਣ ਬਾਹਰ ਕੱਢਿਆਂ ਨੂੰ ਵੀ। ਅਤੇ ਇਹਨਾਂ ਦਾ ਤੁਸੀਂ ਹੱਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਹੱਲ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਇਹ ਬਚ ਸਕਦੇ, ਕਿਵੇਂ ਬਚ ਸਕਦੇ ਆ। ਇਹ ਪੌਦਾ ਜ਼ਿਆਦਾ ਖਰਾਬ ਹੈ ਅਤੇ ਇਹ ਥੋੜ੍ਹਾ ਜਿਹਾ ਵੀ ਹੈਗਾ ਖਰਾਬ, ਜ਼ਿਆਦਾ ਖਰਾਬ ਵੀ ਵਿੱਚ ਵਿੱਚ ਹੈਗੇ ਆ ਪੱਤੇ ਹਰੇ, ਇਹਦੇ ਜਮਾਂ ਹੀ ਖਤਮ ਹੋਈ ਜਾਂਦੇ। ਦੇਖੋ ਇੱਕ ਇੱਧਰ ਰਹਿ ਗਏ ਬਸ, ਆਹ ਆਹ ਰਹਿ ਗਏ ਇੱਧਰ, ਅਤੇ ਇਹਦਾ ਇੱਕ ਪੱਤਾ ਹੋਇਆ ਦੇਖੋ, ਅਤੇ ਆਹ ਪੱਤਾ ਮੁੜ ਜੇ ਗਿਆ, ਆਹ ਪੱਤਾ ਸਹੀ ਪਿਆ ਇਹਦਾ। ਇਹਦੇ ਬੂਟੇ ਇਸ ਦਾ ਵੀ ਨਾਂ ਨਹੀਂ ਪਤਾ ਸਾਨੂੰ ਬੂਟੇ ਦਾ, ਇਹਦਾ ਵੀ ਨਹੀਂ ਨਾਂ ਪਤਾ। ਇਹ ਤਾਂ ਵਧੀਆ ਪਿਆ, ਊਂ ਝੁਲਸਿਆ ਜਿਹਾ, ਥੋੜ੍ਹੇ ਜਿਹੇ ਪੱਤੇ ਉਹਦੇ ਖਰਾਬ ਹੋਏ, ਜਿਹੜਾ ਉਹ ਚਿੱਟੇ ਜਿਹੇ ਫੁੱਲ ਵਾਲਾ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਹ ਜਾਣਕਾਰੀ ਲੈਣ ਖਾਤਰ ਹੀ ਤੁਹਾਤੋਂ ਵੀਡੀਓ ਬਣਾਈ ਹੈ ਵੀ ਤੁਹਾਤੋਂ ਜਾਣਕਾਰੀ ਲੈ ਸਕੀਏ, ਵੀ ਜਿਹਨੂੰ ਜਿਹਨੂੰ ਪਤਾ ਵੀ ਇਹਦੇ ਕੀ ਚਾਹੀਦਾ, ਕੀ ਪਾਈਏ ਇਹਨਾਂ 'ਚ, ਅਤੇ ਤੁਸੀਂ ਜ਼ਰੂਰ ਦੱਸਿਓ ਸਾਨੂੰ। ਫਿਰ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਅਤੇ ਕਿਰਪਾ ਕਰਕੇ ਇਹ ਬੂਟਿਆਂ ਬਾਰੇ ਸਾਨੂੰ ਜ਼ਰੂਰ ਦੱਸਿਓ ਵੀ ਇਹਨਾਂ ਨੂੰ ਕੀ ਨੁਕਸ ਹੈ, ਇਹਨਾਂ ਦੇ ਵਿੱਚ ਕੀ ਖਰਾਬੀ ਹੈ, ਅਤੇ ਸਾਨੂੰ ਜ਼ਰੂਰ ਦੱਸਿਓ ਤੁਸੀਂ।
ਇਹ ਪੰਜ ਇਹ ਆ ਸਾਡੇ ਕੋਲ, ਛੇਵਾਂ ਇਹ ਸੀਗਾ, ਇਹਦੇ ਅਸੀਂ ਦੋ ਹੋਰ ਬਣਾ ਲਏ, ਸੱਤ ਅੱਠ ਪੌਦੇ ਹੋ ਗਏ। ਇਹ ਸਹੀ ਹੈ, ਇਹਨਾਂ ਨੂੰ ਵੀ ਅਸੀਂ ਇਹਦਾ ਇਹ ਗਮਲਿਆਂ 'ਚ ਕਰਿਆ ਹੋਇਆ, ਇਹਨੂੰ ਬਹੁਤ ਦਿਨ ਹੋ ਗਏ, ਇਹ ਸਹੀ ਪਈ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਦੱਸਣ ਖਾਤਰ ਤੁਹਾਡਾ ਧੰਨਵਾਦ ਹੋਊਗਾ, ਸਾਨੂੰ ਜ਼ਰੂਰ ਦੱਸਿਓ ਕਿਰਪਾ ਕਰਕੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।